ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਦੱਸੋ ਜੀ।
ਕਿਸ ਕੀ ਉਦੇਸ਼
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ। ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਪਿਛਲੇ ਦਿਨੀ ਕਾਰਪੋਰੇਸ਼ਨ ਦੇ ਚੁਣਾਵ ਹੋ ਕੇ ਗਏ। ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਸੀ, ਲਗਾਤਾਰ ਉਹਦੇ ਖਿਲਾਫ ਆਵਾਜ਼ ਚੱਕਦੇ ਆ ਰਹੇ ਹਾਂ। ਜਿਸ ਢੰਗ ਦੇ ਨਾਲ ਇਹ ਕਾਰਪੋਰੇਸ਼ਨ ਦੇ ਚੁਣਾਵ ਪੰਜਾਬ 'ਚ ਹੋਏ, ਮੈਂ ਸੋਚਦਾ ਵੀ ਪ- ਹਿੰਦੁਸਤਾਨ ਦਾ ਕੋਈ ਪਿਛੜੇ ਤੋਂ ਪਿਛੜਿਆ ਸੂਬਾ ਵੀ, ਉਹਦੇ ਵਿੱਚ ਵੀ ਕਦੇ ਇਸ ਦੁਰਗਤੀ ਦੇ ਨਾਲ ਲੋਕਾਂ ਦੇ ਮਤਾਂ ਦਾ, ਵੋਟ ਦਾ ਅਧਿਕਾਰ ਪਾਉਣ ਦੇ ਹੱਕ ਨੂੰ ਛੀਨਣ ਦਾ ਕੰਮ ਅੱਜ ਤੱਕ ਨਹੀਂ ਹੋਇਆ, ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਵਤੀਰਾ ਹੋਇਆ। ਬੂਥ ਕੈਪਚਰ ਹੁੰਦੇ ਦੇਖੇ ਆ, ਸਰਕਾਰਾਂ ਵੱਲੋਂ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਹੁੰਦੇ ਦੇਖੇ ਆ, ਪਰ ਪਹਿਲੀ ਵਾਰ ਆ ਕਿ ਲੋਕਾਂ ਨੂੰ ਵੋਟਾਂ ਪਾਉਣ ਦੇ ਹੱਕ ਤੋਂ ਵੰਚਿਤ ਕੀਤਾ ਗਿਆ। ਇਹ ਪੰਜਾਬ ਦੇ ਵਿੱਚ ਹੋਇਆ, ਉਹ ਸਰਕਾਰ ਨੇ ਕੀਤਾ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਜਿਹੜੇ ਕਹਿੰਦੇ ਸੀ ਅਸੀਂ ਲੋਕਪਾਲ ਲੈ ਕੇ ਆਵਾਂਗੇ, ਜਿਹੜੇ ਸੰਵਿਧਾਨ ਦੇ ਬਹੁਤ ਵੱਡੇ ਰਕਸ਼ਕ ਬਣਨ ਦਾ ਨਾਟਕ ਕਰਦੇ ਸੀ। ਮੈਂ ਸ਼ੁਰੂਆਤ ਕਰਦਾ ਹਾਂ, ਕਾਰਪੋਰੇਸ਼ਨ ਚੁਣਾਵ ਜਿਹੜੇ ਅੱਜ ਤੋਂ ਦੋ ਸਾਲ ਪਹਿਲਾਂ ਲਗਭਗ ਮਾਰਚ ਤੱਕ, ਫਰਵਰੀ ਦੇ ਵਿੱਚ ਦੋ ਹਜ਼ਾਰ ਤੇਈ ਚ ਜਿਹਦੀ ਮਿਆਦ ਖਤਮ ਹੋ ਗਈ ਸੀ, ਉਸ ਵੇਲੇ ਹੋਣੇ ਸੀ, ਲੇਕਿਨ ਉਹਨੂੰ ਲਗਾਤਾਰ ਡਿਲੇ ਕੀਤਾ ਗਿਆ। ਡੀਲਿਮਿਟੇਸ਼ਨ ਦੇ ਨਾਂ ਤੇ, ਵਾਰਡਾਂ ਦੀ ਨਵੀਂ ਹੱਦਬੰਦੀ ਦੇ ਨਾਂ ਦੇ ਉੱਤੇ ਪ੍ਰਯਾਸ ਕੀਤੇ ਗਏ ਔਰ ਜਦੋਂ ਪਟਾਰਾ ਖੁੱਲ੍ਹਿਆ ਤਾਂ ਉਹੀ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਦਾ ਅੱਗੇ ਪਿੱਛੇ ਕਰਕੇ ਨਕਸ਼ਾ ਜਾਰੀ ਕਰਤਾ ਗਿਆ। ਲੋਕਾਂ ਵੱਲੋਂ ਇਤਰਾਜ਼ ਵੀ ਦਿੱਤੇ ਗਏ, ਸਾਰਾ ਕੁਝ ਹੋਇਆ, ਵੋਟਰ ਸੂਚੀਆਂ ਆਈਆਂ, ਅਸੀਂ ਉਹਨਾਂ ਤੇ ਵੀ ਇਤਰਾਜ਼ ਦਿੱਤੇ। ਤਾਂ ਉਹ ਵੋਟਰ ਸੂਚੀਆਂ 'ਚ ਉਹਨਾਂ ਨੇ ਪਹਿਲਾ ਸਪਲੀਮੈਂਟਰੀ ਉਹਨਾਂ ਦੇ ਇਤਰਾਜ਼ਾਂ ਨੂੰ ਦੂਰ ਕਰਨ ਲਈ ਸਰਕਾਰ ਨੇ ਉਹ ਪਹਿਲੀ ਵੋਟਰ ਸੂਚੀ ਜਾਰੀ ਕੀਤੀ ਦੋ ਹਜ਼ਾਰ ਤੇਈ 'ਚ। ਉਸ ਤੋਂ ਬਾਅਦ ਇਹ ਇਲੈਕਸ਼ਨਾਂ ਨੂੰ ਲਗਾਤਾਰ ਫੇਰ ਠੰਡੇ ਬਸਤੇ 'ਚ ਪਾਤਾ। ਕੋਈ ਇਲੈਕਸ਼ਨ ਹੋਣ ਦੇ ਆਸਾਰ ਦੂਰ ਦੂਰ ਤੱਕ ਨਜ਼ਰ ਨਹੀਂ ਆਏ। ਇਸ ਦਰਮਿਆਨ ਲੋਕ ਸਭਾ ਦੇ ਚੁਣਾਵ ਆ ਗਏ। ਬੜੇ ਵਧੀਆ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਦੇ ਚੁਣਾਵ ਹੋਏ, ਸਭ ਨੇ ਆਪਣੇ ਵੋਟਾਂ ਦਾ ਪ੍ਰਯੋਗ ਕੀਤਾ ਔਰ ਫੇਰ ਵੀ ਸਰਕਾਰ ਨੂੰ ਯਾਦ ਨਹੀਂ ਆਇਆ ਕਿ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਕਰਵਾਉਣੇ ਨੇ। ਮਾਨਨੀय ਉੱਚ ਨਿਆਂਲਿਆ ਵੱਲੋਂ, ਹਾਈ ਕੋਰਟ ਵੱਲੋਂ ਜਦੋਂ ਆਦੇਸ਼ ਦਿੱਤੇ ਗਏ, ਸਖਤੀ ਦਾ ਵਤੀਰਾ ਅਪਣਾਇਆ ਗਿਆ, ਉਹ ਤੋਂ ਬਾਅਦ ਔਰ ਸਾਫ਼-ਸਾਫ਼ ਹਦਾਇਤ ਜਾਰੀ ਕੀਤੀ ਗਈ ਵੀ ਪੁਰਾਣੀ ਵਾਰਡਬੰਦੀ ਤੇ, ਕਿ ਉਹ ਸਰਕਾਰ ਬਹਾਨੇ ਮਾਰਦੀ ਸੀ ਕਿ ਸਾਡੇ ਕੋਲ ਹਜੇ ਡੀਲਿਮਿਟੇਸ਼ਨ ਦਾ ਨਵੀਂ ਵਾਰਡਬੰਦੀ ਕਰਨੀ ਆ, ਉਹਦਾ ਕੰਮ ਅਧੂਰਾ। ਤਾਂ ਹਾਈ ਕੋਰਟ ਨੇ ਸਾਫ਼-ਸਾਫ਼ ਆਦੇਸ਼ ਦਿੱਤੇ ਕਿ ਪੁਰਾਣੀ ਵਾਰਡਬੰਦੀ ਤੇ ਚੁਣਾਵ ਕਰਾਏ ਜਾਣ, ਇਹਨਾਂ ਨੂੰ ਲੇਟ ਨਾ ਕੀਤਾ ਜਾਵੇ।
ਅਗਰ ਤੁਸੀਂ ਪਚਾਨਵੇਂ ਵਾਰਡਾਂ ਦੇ ਉੱਤੇ ਚੁਣਾਵ ਕਰਾਣੇ ਨੇ ਤਾਂ ਨਵੀਂ ਵਾਰਡਬੰਦੀ ਦੀ ਜ਼ਰੂਰਤ ਕੀ ਆ? ਅਗਰ ਉਹਨੂੰ ਵਧਾਉਣਾ, ਸੌ ਕਰਨਾ, ਇੱਕ ਸੌ ਦਸ ਕਰਨੇ ਤਾਂ ਸਮਝ ਆਉਂਦੀ ਆ। ਅਗਰ ਪਚਾਨਵੇਂ ਹੀ ਰੱਖਣੇ ਆ ਤਾਂ ਤੁਹਾਡੀ ਮਾਨਸਿਕਤਾ ਸਿੱਧੀ ਸਿੱਧੀ ਸ਼ੱਕ ਦੇ ਘੇਰੇ 'ਚ ਪਹਿਲਾਂ ਹੀ ਆਉਂਦੀ ਹੈ ਸਰਕਾਰ ਦੀ। ਲੇਕਿਨ ਇਹਨਾਂ ਨੇ ਫੇਰ, ਮੈਂ ਸੋਚਦਾ ਵੀ ਇੱਕ ਇਹ ਵੀ ਹਾਈ ਕੋਰਟ ਦੇ ਉਲੰਘਣਾ, ਉਹਨਾਂ ਦੇ ਦਿੱਤੇ ਹੋਏ ਨਿਰਦੇਸ਼ਾਂ ਦੀ ਉਲੰਘਣਾ ਵੀ ਉਹਨਾਂ ਨੇ ਪੁਰਾਣੀ ਵਾਰਡਬੰਦੀ ਦੀ ਬਜਾਏ ਲੁਧਿਆਣੇ ਦੇ ਵਿੱਚ ਨਵੀਂ ਵਾਰਡਬੰਦੀ ਤੇ ਇਲੈਕਸ਼ਨ ਕਰਾਏ। ਅਗਰ ਤੁਸੀਂ ਕਰਾਏ, ਉਹਦੇ ਲਈ ਜਦੋਂ ਸਰਕਾਰ ਨੇ, ਹਾਈ ਕੋਰਟ ਨੇ ਆਰਡਰ ਜਾਰੀ ਕੀਤੇ ਤਾਂ ਜਿਹੜੀ ਡੇਟ ਅਨਾਉਂਸ ਕੀਤੀ, ਨਵੰਬਰ ਦੋ ਹਜ਼ਾਰ ਚੌਵੀ ਚ ਜਿਹੜੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ, ਉਹਦੇ ਤੇ ਪੱਚੀ ਨਵੰਬਰ ਤੱਕ ਇਤਰਾਜ਼ ਮੰਗੇ ਗਏ। ਪੱਚੀ ਨਵੰਬਰ ਤੱਕ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਵੱਲੋਂ ਇਤਰਾਜ਼ ਆਏ ਔਰ ਉਹਦੇ ਚ ਕਿਹਾ ਗਿਆ ਕਿ ਸੱਤ ਦਸੰਬਰ ਤੱਕ ਫਾਈਨਲ ਵੋਟਰ ਸੂਚੀਆਂ ਜਾਰੀ ਕੀਤੀਆਂ ਜਾਣਗੀਆਂ। ਸੱਤ ਦਸੰਬਰ ਨਿਕਲ ਗਈ, ਚੌਦਾਂ ਦਸੰਬਰ ਇਲੈਕਸ਼ਨ ਲੋਕਾਂ ਦੇ ਡੇ- ਕਾਗਜ਼ ਭਰਨ ਦੀ ਤਰੀਕ ਵੀ ਨਿਕਲ ਗਈ। ਉਸ ਤੋਂ ਬਾਅਦ ਜਾ ਕੇ ਥਰਡ ਸਪਲੀਮੈਂਟਰੀ ਲਿਸਟ ਜਾਰੀ ਕੀਤੀ ਗਈ, ਕੰਪਲੀਟ ਵੋਟਰ ਸੂਚੀ ਫੇਰ ਵੀ ਨਹੀਂ ਜਾਰੀ ਕੀਤੀ। ਜਿਹਦਾ ਨਤੀਜਾ ਕੀ ਹੋਇਆ? ਬਹੁਤ ਸਾਰੇ ਲੋਕ ਤਾਂ ਆਪਣਾ ਨੋਮੀਨੇਸ਼ਨ ਭਰਨ ਤੋਂ ਵੰਚਿਤ ਰਹਿ ਗਏ ਜਿਹੜੇ ਚੁਣਾਵ ਲੜਨ ਦੇ ਇੱਛੁਕ ਸੀਗੇ। ਉਹਨਾਂ ਚੋਂ ਚਾਰ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿੱਧੇ ਸਿੱਧੇ ਜੇਤੂ ਸੀ, ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਸੀਗਾ, ਉਹ ਚਾਰ ਲੋਕ ਆਪਣਾ ਨੋਮੀਨੇਸ਼ਨ ਫਾਈਲ ਕਰਨ ਤੋਂ ਵੰਚਿਤ ਰਹਿ ਗਏ। ਉਹ ਲੋਕ ਜਿਹੜੇ ਕੋਈ ਪੂਰਵ ਕੌਂਸਲਰ ਰਹੇ ਹੋਣ, ਸ਼ਹਿਰ ਦੇ ਰਿਪਿਊਟਡ ਹਸਤੀਆਂ ਹੋਣ, ਐਸੇ ਲੋਕਾਂ ਦੀ ਵੋਟ ਨਾ ਹੋਵੇ, ਇਹ ਪੋਸੀਬਲ ਆ? ਬੜਾ ਵੱਡਾ ਸਵਾਲੀਆ ਨਿਸ਼ਾਨ ਉਸ ਵੇਲੇ ਵੀ ਲੱਗਿਆ ਸੀ, ਉਸ ਵੇਲੇ ਵੀ ਆਵਾਜ਼ ਚੱਕੀ, ਪਰ ਅਫਸੋਸ ਉਸ ਵੇਲੇ ਹੋਇਆ ਕਿ ਚੁਣਾਵ ਇੱਕੀ ਤਰੀਕ ਨੂੰ ਹੋ ਗਏ, ਚੁਣਾਵਾਂ ਤੱਕ ਵੀ ਕੋਈ ਵੋਟਰ ਸੂਚੀ ਫਾਈਨਲ ਸਰਕਾਰ ਵੱਲੋਂ ਨਹੀਂ ਜਾਰੀ ਕੀਤੀ ਗਈ। ਸਪਲੀਮੈਂਟਰੀਆਂ ਦੇ ਆਧਾਰ ਦੇ ਉੱਤੇ ਤਿੰਨ ਤਿੰਨ ਅਲੱਗ-ਅਲੱਗ ਵੋਟਰ ਸੂਚੀਆਂ ਸਾਹਮਣੇ ਆਈਆਂ। ਤੁਸੀਂ ਦੇਖਿਆ ਹੋਣਾ, ਤੁਸੀਂ ਸਾਰੇ ਵਾਰਡਾਂ 'ਚ ਘੁੰਮੇ ਹੋ, ਕਿਉਂਕਿ ਡੈਮੋਕ੍ਰੇਸੀ ਨੂੰ ਜਿੰਦਾ ਰੱਖਣ 'ਚ, ਡੈਮੋਕ੍ਰੇਸੀ ਨੂੰ ਚਲਾਉਣ 'ਚ, ਪਬਲਿਕ ਦੀ ਆਵਾਜ਼ ਉਹ ਚੱਕਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ। ਤੁਹਾਡਾ ਉਹ ਰੋਲ ਹੁਣ ਵੀ ਰਹਿਣ ਵਾਲਾ ਕਿ ਤੁਸੀਂ ਘੁੰਮੇ, ਤੁਸੀਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਸੀ। ਜਿਹੜੇ ਲੋਕ ਲਗਾਤਾਰ ਦਸ ਦਸ ਵੀਹ ਵੀਹ ਸਾਲ ਤੋਂ ਕਈ ਕਈ ਇਲੈਕਸ਼ਨਾਂ 'ਚ ਵੋਟਾਂ ਪਾਉਂਦੇ ਆ ਰਹੇ ਨੇ, ਉਹਨਾਂ ਨੂੰ ਵੋਟਾਂ ਆਪਣੀਆਂ ਮਿਲ ਨਹੀਂ ਸੀ ਰਹੀਆਂ। ਤਿੰਨ ਤਿੰਨ ਵੋਟਰ ਸੂਚੀਆਂ ਸੀ। ਇੱਕ ਵੋਟਰ ਸੂਚੀ ਅੰਦਰ ਪ੍ਰੈਜ਼ਾਈਡਿੰਗ ਅਫਸਰਾਂ ਕੋਲ ਸੀ, ਇੱਕ ਵੋਟਰ ਸੂਚੀ ਆਮ ਆਦਮੀ ਪਾਰਟੀ ਕੋਲ ਸੀ ਔਰ ਇੱਕ ਸੂਚੀ ਅਦਰ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੋਲ ਸੀ। ਜਦੋਂ ਬਾਹਰੋਂ ਪਰਚੀ ਬਣਾ ਕੇ ਭੇਜਦੇ ਸੀ ਤਾਂ ਉਹ ਅੰਦਰ ਲਾਲ ਨਿਸ਼ਾਨ ਲੱਗੇ ਹੁੰਦੇ ਸੀ, ਕਿਸੇ ਤੇ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ, ਉਹ ਕਹਿੰਦੇ ਸੀ ਇਹ ਤੁਹਾਡੀ ਵੋਟ ਇੱਥੇ ਨਹੀਂ ਹੈਗੀ।
ਸਮਝ ਆਂਦੀ ਆ ਗੱਲ ਵੀ ਨਹੀਂ ਹੈਗੀ ਤੇ ਵੋਟ ਕਿੱਥੇ ਆ, ਇਹ ਵੋਟ ਕਿੱਥੇ ਗਈ ਹੈ, ਦੱਸਣਾ ਕਿਹਨੇ ਆ? ਇੱਕ ਵੋਟਰ ਨੂੰ ਇਸ ਗੱਲ ਦੇ ਬਾਰੇ ਦੱਸਣ ਦਾ ਵੀ, ਉਹਨੂੰ ਪੁੱਛਣ ਦਾ ਹੱਕ ਵੀ ਆ ਔਰ ਤੋਂ ਸਰਕਾਰ ਨੂੰ ਦੱਸਣਾ ਫਰਜ਼ ਵੀ ਆ, ਲੇਕਿਨ ਉਹ ਕਿਸੇ ਨੇ ਨਹੀਂ ਦੱਸਿਆ ਤੁਹਾਡੀ ਵੋਟ ਕਿੱਥੇ ਆ। ਔਰ ਲੁਧਿਆਣੇ ਦਾ ਡੇਢ ਲੱਖ ਵੋਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਉਣ ਦੇ ਆਪਣੇ ਹੱਕ ਤੋਂ ਮਿੱਤਰੋ ਵੰਚਿਤ ਰਹਿ ਗਿਆ। ਕਿੱਡਾ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਸਰਕਾਰ ਦੀ ਕਾਰਜਕਾਰੀ ਤੇ। ਹੁਣ ਇਹ ਗੱਲ ਮੈਂ ਇਕੱਲਾ ਨਹੀਂ ਕਹਿ ਰਿਹਾ, ਇਹ ਗੱਲ ਇਕੱਲੀ ਭਾਰਤੀ ਜਨਤਾ ਪਾਰਟੀ ਨਹੀਂ ਕਹਿ ਰਹੀ, ਇਹਨਾਂ ਗੱਲਾਂ ਨੂੰ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਸਾਰੇ ਲੋਕਾਂ ਨੇ ਉਠਾਇਆ, ਤੁਸੀਂ ਮੀਡੀਆ ਨੇ ਵੀ ਉਠਾਇਆ ਔਰ ਕੱਲ ਮੌਜੂਦਾ ਪਾਰਟੀ ਦੇ ਦੋ ਐਮਐਲਏ ਸਾਹਿਬਾਨਾਂ ਨੇ ਵੀ ਇਸ ਗੱਲ ਨੂੰ ਸੈਕਿੰਡ ਕੀਤਾ ਕਿ ਵੋਟਰ ਸੂਚੀਆਂ ਕੰਪਲੀਟ ਨਹੀਂ ਸੀ, ਉਹਨਾਂ 'ਚ ਗੜਬੜ ਸੀ। ਹੁਣ ਛੱਜ ਤਾਂ ਬੋਲੇ ਤਾਂ ਛਾਣਨੀ ਕਿਉਂ ਬੋਲੇ? ਅਗਰ ਅਸੀਂ ਕੋਈ ਗੱਲ ਕਹਿੰਦੇ ਆ ਤਾਂ ਉਸ ਗੱਲ ਨੂੰ ਉਹਨਾਂ ਦੇ ਐਮਐਲਏ ਵੀ ਚੱਕਦੇ ਨੇ ਤਾਂ ਜਵਾਬਦੇਹੀ ਕਿਹਦੀ ਆ? ਅੱਜ ਤੁਹਾਡਾ ਤੁਹਾਡੇ ਨਾਲ ਮਿਲਣ ਦਾ, ਤੁਹਾਡੇ ਨਾਲ ਬੈਠਣ ਦਾ, ਗੱਲ ਕਰਨ ਦਾ ਸਾਡਾ ਮੇਨ ਮਕਸਦ ਹੀ ਇਹ ਹੈ ਕਿ ਜਦੋਂ ਇਸ ਢੰਗ ਦੇ ਨਾਲ ਇਸ ਸਤਰ ਦੇ ਉੱਤੇ ਐਡੀ ਵੱਡੀ ਘਪਲੇਬਾਜ਼ੀ ਹੋ ਗਈ ਤਾਂ ਕੀ ਇਹਨਾਂ ਨੂੰ ਚੁਣਾਵ ਮੰਨਣ ਦਾ ਅਧਿਕਾਰ ਹੈ? ਕੀ ਅਸੀਂ ਕਹਿ ਸਕਦੇ ਹਾਂ ਵੀ ਇਹ ਚੁਣਾਵ ਫੇਅਰ ਢੰਗ ਦੇ ਨਾਲ ਹੋਏ ਨੇ? ਕੀ ਇਹ ਚੁਣਾਵ ਜਨਤਾ ਦਾ ਵਾਕਈ ਮਤਾਧਿਕਾਰ ਦਾ ਉਪਯੋਗ ਹੋ ਕੇ ਬਣੇ ਨੇ ਜਾਂ ਸਰਕਾਰ ਨੇ ਉਹੀ ਕੰਮ ਕੀਤਾ? ਅਗਰ ਜਿਹੜੇ ਮਕਸਦ ਦੇ ਲਈ ਇਹ ਸਰਕਾਰ ਨੇ ਚੁਣਾਵ ਕਰਾਏ, ਉਹ ਫੇਰ ਵੀ ਉਸ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਪਾਈ, ਉਹਨਾਂ ਨੂੰ ਕਲੀਅਰ ਬਹੁਮਤ ਨਹੀਂ ਮਿਲਿਆ ਜਿਸ ਦੇ ਲਈ ਉਹਨਾਂ ਨੇ ਏਡੀ ਵੱਡੀ ਘਪਲੇਬਾਜ਼ੀ ਕੀਤੀ। ਅਗਰ ਬਹੁਮਤ ਨਹੀਂ ਮਿਲਿਆ ਤਾਂ ਹੁਣ ਅੱਜ ਦੌਰ ਕੀ ਚੱਲ ਰਿਹਾ? ਤੁਸੀਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜਿੱਤੇ ਹੋਏ ਕੌਂਸਲਰ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰੀ ਦੇ ਡਰ ਤੋਂ ਆਮ ਆਦਮੀ ਪਾਰਟੀ ਦਾ ਸਰੋਪਾ ਪਾਤਾ ਗਿਆ। ਕੱਲ ਜਿਸ ਢੰਗ ਦੇ ਨਾਲ ਇੱਕ ਕਾਂਗਰਸ ਦੇ ਐਮਐਲਏ ਨੂੰ ਤਿੰਨ ਵਾਰੀ ਜੁਆਇਨਿੰਗ, ਰੀਜੁਆਇਨਿੰਗ, ਜੁਆਇਨਿੰਗ, ਰੀਜੁਆਇਨਿੰਗ ਦਾ ਖੇਡ ਖੇਡਿਆ ਗਿਆ, ਇਹ ਕੀ ਸਾਬਤ ਕਰਦਾ? ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਡੈਮੋਕ੍ਰੇਸੀ ਦੇ ਲਈ, ਅਸੀਂ ਬਦਲਾਅ ਦੇ ਲਈ ਕੰਮ ਕਰਦੇ ਹਾਂ, ਜਿਹੜੇ ਇਹ ਪੈਸੇ ਦੇ ਬਲ ਤੇ, ਬਾਹੂਬਲ ਦੇ ਬਲ ਤੇ, ਸਰਕਾਰ ਦੇ ਸੱਤਾ ਦੇ ਡਰ ਤੇ ਬਲ ਤੇ ਹਰ ਤਰੀਕੇ ਦੇ ਨਾਲ ਇਹ ਲੋਕ ਮੇਅਰੀ ਹਥਿਆਣਾ ਚਾਹੁੰਦੇ ਨੇ। ਇਹ ਲੋਕ ਚਾਹੁੰਦੇ ਨੇ ਵੀ ਕੋਈ ਵੀ ਤਰੀਕਾ ਹੋਵੇ ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾਈਏ, ਉਹਦੇ ਲਈ ਸਾਨੂੰ ਕਿਸੇ ਵੀ ਸਤਰ ਤੱਕ ਥੱਲੇ ਤੱਕ ਜਾਣਾ ਪਵੇ ਤਾਂ ਅਸੀਂ ਜਾਣ ਦੇ ਲਈ ਇਹ ਲੋਕ ਕੋਈ ਵੀ ਹੋਛਾ ਹਥਕੰਡਾ ਬਣਾ ਰਹੇ ਨੇ। ਔਰ ਮੇਰੀ ਕੁਝ ਕੌਂਸਲਰਾਂ ਨਾਲ ਜਿਹੜੀ ਗੱਲ ਹੋਈ, ਭਾਰਤੀ ਜਨਤਾ ਪਾਰਟੀ ਦੇ ਜਿੱਤੇ ਹੋਏ ਕੌਂਸਲਰ ਜਾਂ ਅਦਰ ਪਾਰਟੀਆਂ ਦੇ, ਉਹ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲਾ ਰਹੇ ਨੇ ਵੀ ਅਸੀਂ ਕਿਹੜੀ ਗਲਤੀ ਕਰ ਲਈ ਇਲੈਕਸ਼ਨ ਲੜ ਕੇ।
ਇੱਕ ਆਮ ਬੰਦੇ ਦਾ ਕੀ ਹਾਲ ਹੋਊਗਾ ਇਸ ਸਰਕਾਰ ਦੇ ਵਿੱਚ, ਜਿਸ ਢੰਗ ਦੇ ਨਾਲ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਡਰਾਇਆ ਜਾ ਰਿਹਾ, ਤੁਹਾਡੇ ਤੇ ਪਰਚਾ ਕਰ ਦਾਂਗੇ, ਜਿੰਨੇ ਪੈਸੇ ਲੈਣੇ ਆ ਲੈ ਲਓ, ਤੁਹਾਨੂੰ ਪੈਸੇ ਦੀ ਆਫਰ ਹੈ, ਤੁਹਾਨੂੰ ਪਦਵੀ ਦੀ ਆਫਰ ਹੈ, ਤੁਹਾਨੂੰ ਚੇਅਰਮੈਨ ਲਾ ਦਾਂਗੇ, ਤੁਹਾਨੂੰ ਡਿਪਟੀ ਮੇਅਰ ਬਣਾ ਦਾਂਗੇ। ਹਰ ਉਹ ਹਥਕੰਡਾ ਅਪਣਾਇਆ ਜਾ ਰਿਹਾ, ਜੇ ਤੁਸੀਂ ਗੱਲ ਨਹੀਂ ਮੰਨੀ ਤਾਂ ਤੁਹਾਨੂੰ ਕਿਸੇ ਨਾ ਕਿਸੇ ਕੇਸ 'ਚ ਫਸਾ ਦਾਂਗੇ। ਕੌਂਸਲਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਔਰ ਉਹਦੇ ਵਿੱਚ ਬਹੁਤ ਸਾਰੀ ਇਹ ਐਮਐਲਏ, ਮੰਤਰੀ ਸਾਹਿਬਾਨ ਇਹ ਤਾਂ ਲੱਗੇ ਹੀ ਲੱਗੇ ਨੇ, ਨਾਲ ਬੜਾ ਅਫਸੋਸ ਆ ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੜੀ ਸਿੱਧੀ ਸਿੱਧੀ ਇੱਕ ਵਾਰਨਿੰਗ ਦੇਣਾ ਚਾਹੁੰਦਾ, ਅਗਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਕੌਂਸਲਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਪੇਸ਼ ਆਈ ਤਾਂ ਅਸੀਂ ਇੱਟ ਨਾਲ ਇੱਟ ਵਜਾ ਦਾਂਗੇ। ਔਰ ਮੈਂ ਇਹ ਗੱਲ ਸ਼ਹਿਰ ਦਾ ਇੱਕ ਵਸਨੀਕ ਵੀ ਹੋਣ ਦੇ ਨਾਤੇ ਕਹਿਣਾ, ਇਹ ਗੱਲ ਕੱਲੀ ਭਾਰਤੀ ਜਨਤਾ ਪਾਰਟੀ ਲਈ ਨਹੀਂ ਕਹਿ ਰਿਹਾ, ਓਪੋਜੀਸ਼ਨ ਦੇ ਕਿਸੇ ਵੀ ਜਿੱਤੇ ਹੋਏ ਪਬਲਿਕ ਦੇ ਨੁਮਾਇੰਦੇ ਦੇ ਨਾਲ ਅਗਰ ਕੋਈ ਧੱਕਾ ਕਰਨ ਦੀ ਕੋਸ਼ਿਸ਼ ਹੋਈ ਤਾਂ ਅਸੀਂ ਉਹਦੇ ਖਿਲਾਫ ਵੀ ਬੁਲੰਦ ਆਵਾਜ਼ ਚੱਕਾਂਗੇ ਔਰ ਇਹ ਨਹੀਂ ਚੱਲਣ ਦੇਵਾਂਗੇ। ਅਗਰ ਤੁਹਾਨੂੰ ਸਰਕਾਰ ਨੇ, ਪਬਲਿਕ ਨੇ ਮੈਂਡੇਟ ਦਿੱਤਾ, ਤੁਸੀਂ ਬੜੇ ਚੋਰ ਦਰਵਾਜ਼ਿਆਂ ਦੇ ਰਾਹੀਂ ਮੈਂਡੇਟ ਲੈਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਫੇਰ ਵੀ ਮੈਂਡੇਟ ਨਹੀਂ ਮਿਲਿਆ। ਤੁਸੀਂ ਉਹੀ ਜਨਤਾ ਦੇ ਵਿੱਚ ਜਾ ਰਹੇ ਹੋ ਨਾ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਜਿਤਾ ਕੇ ਦਿੱਤੇ ਸੀ, ਅੱਜ ਉਹਨਾਂ ਨੂੰ ਫੇਸ ਕਰਨ ਤੋਂ ਤੁਸੀਂ ਲੋਕ ਡਰ ਰਹੇ ਹੋ ਔਰ ਅੱਜ ਜਿੱਤੇ ਹੋਏ ਨੁਮਾਇੰਦਿਆਂ ਦੇ ਨਾਲ ਇਦਾਂ ਦਾ ਵਿਵਹਾਰ ਕਰ ਰਹੇ ਹੋ। ਅਸੀਂ ਇਹ ਬਰਦਾਸ਼ਤ ਨਹੀਂ ਕਰਨਾ, ਇਹਦੇ ਖਿਲਾਫ ਪੂਰੀ ਆਵਾਜ਼ ਚੱਕਾਂਗੇ ਔਰ ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਜਾਵਾਂਗੇ। ਸਾਨੂੰ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਇਹਦੇ ਖਿਲਾਫ ਲਗਾਉਣਾ ਪਿਆ ਔਰ ਅਸੀਂ ਸਿੱਧੀ ਸਿੱਧੀ ਮੰਗ ਕਰਾਂਗੇ ਵੀ ਇਹ ਜਿਹੜੇ ਚੁਣਾਵ ਨੇ, ਇਹ ਚੁਣਾਵ ਜਿਹੜੇ ਢੰਗ ਦੇ ਨਾਲ ਕੀਤੇ ਗਏ, ਜਿਸ ਢੰਗ ਦੇ ਨਾਲ ਡੇਢ ਲੱਖ ਲੁਧਿਆਣੇ ਦਾ ਵੋਟਰ, ਮੈਂ ਡੇਢ ਲੱਖ ਉਹ ਗਿਣ ਰਿਹਾ ਜਿਹੜਾ ਕਾਊਂਟਰ ਤੇ ਜਾ ਕੇ, ਪੋਲਿੰਗ ਬੂਥਾਂ ਦੇ ਬਾਹਰੋਂ ਜਾ ਕੇ ਘੁੰਮ ਕੇ ਆ ਕੇ ਵੋਟ ਪਾਉਣ ਤੋਂ ਵੰਚਿਤ ਰਹਿ ਗਿਆ। ਇਹ ਡੇਢ ਲੱਖ ਉਹ ਵੋਟਰ ਆ। ਜਿਹੜੇ ਲੋਕ ਘਰਾਂ ਚੋਂ ਗਏ ਨਹੀਂ ਜਾਂ ਉਹ ਪਿੱਛੇ ਰਹਿ ਗਏ, ਉਹਨਾਂ ਦੀ ਹਜੇ ਅਸੀਂ ਗੱਲ ਨਹੀਂ ਕਰਦੇ। ਸਭ ਤੋਂ ਘੱਟ ਅਗਰ ਵੋਟ ਪਰਸੈਂਟ ਇਹਨਾਂ ਚੁਣਾਵਾਂ 'ਚ ਹੋਈ ਆ ਤਾਂ ਉਹਦੀ ਵਜ੍ਹਾ ਹੀ ਬੜੀ ਸਿੱਧੀ ਸਿੱਧੀ ਇਹ ਹੈ ਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਉਹਦਾ ਚਾਹੇ ਟਾਈਮਿੰਗ ਲੈ ਲਓ ਵੀ ਸਵੇਰੇ ਅਰਲੀ ਤੋਂ ਸ਼ੁਰੂ ਕੀਤੀ, ਉਸੇ ਦਿਨ ਨਤੀਜਿਆਂ ਦਾ ਲੈ ਲਓ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਵੋਟਰਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਹੈਰਾਨਗੀ ਹੋਊਗੀ, ਇਹ ਵੋਟਰ ਸੂਚੀਆਂ 'ਚ ਜਦੋਂ ਇਤਰਾਜ਼ ਲਾਏ, ਇੱਕ ਲੋਹਾਰੇ ਦਾ ਈਸਟ ਸਾਊਥ ਹਲਕੇ ਦੀ ਵੋਟਰ ਸੂਚੀ ਈਸਟ ਹਲਕੇ ਦੇ ਤਾਜਪੁਰ ਰੋਡ ਦੇ ਇੱਕ ਵਾਰਡ ਨਾਲ ਜੁੜੀ ਹੋਈ ਆ।
ਔਰ ਹਜੇ ਵੀ ਸਾਡੇ ਕੋਲ ਐਸੇ ਨੇ ਜਿਹੜੇ ਇਹ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਦੂਰ ਨਹੀਂ ਕੀਤੀਆਂ ਕਿ ਜਿਹੜੇ ਦੋ ਦੋ ਤਿੰਨ ਤਿੰਨ ਕਿਲੋਮੀਟਰ, ਚਾਰ ਚਾਰ ਵਾਰਡ ਛੱਡ ਕੇ ਦੂਜੇ ਵਾਰਡਾਂ ਦੀਆਂ ਸੂਚੀਆਂ ਕਿਸੇ ਹੋਰ ਵਾਰਡ 'ਚ ਲੱਗੀਆਂ ਹੋਈਆਂ। ਉਹ ਤਾਂ ਪਕੜ 'ਚ ਆ ਗਈਆਂ, ਪਤਾ ਲੱਗ ਗਿਆ ਕਿ ਇੱਥੇ ਹਨ, ਪਰ ਬਹੁਤ ਸਾਰਿਆਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿ ਵੋਟਰ ਸੂਚੀਆਂ ਹੈਗੀਆਂ ਕਿੱਥੇ ਨੇ। ਮਿੱਤਰੋ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨ ਦੇ ਲਈ, ਤੁਹਾਨੂੰ ਇਹ ਦੱਸਣ ਦੇ ਲਈ, ਕਿਉਂਕਿ ਤੁਸੀਂ ਤੁਹਾਡਾ ਹਮੇਸ਼ਾ ਹੀ ਰੋਲ ਡੈਮੋਕ੍ਰੇਸੀ ਨੂੰ ਜਿੰਦਾ ਰੱਖਣ 'ਚ, ਪਬਲਿਕ ਦੀ ਆਵਾਜ਼ ਚੱਕਣ 'ਚ ਮੀਡੀਆ ਦਾ ਬਹੁਤ ਵੱਡਾ ਰਹਿੰਦਾ। ਅਸੀਂ ਇਹ ਸਾਰੀਆਂ ਗੱਲਾਂ ਤੁਹਾਡਾ ਸਾਂਝੀਆਂ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ ਆ ਔਰ ਮੈਂ ਸਮਝਦਾ ਵੀ ਇਹਨਾਂ ਗੱਲਾਂ ਨੂੰ ਤੁਸੀਂ ਸਾਡੀਆਂ ਨੂੰ ਇਸੇ ਢੰਗ ਨਾਲ ਚੱਕੋਗੇ ਔਰ ਸਰਕਾਰ ਦੇ ਕੰਨ ਤੱਕ ਪਹੁੰਚਾਓਗੇ। ਔਰ ਸਰਕਾਰ ਨੂੰ ਬੜੀ ਸਿੱਧੀ ਸਿੱਧੀ ਚੇਤਾਵਨੀ ਅਸੀਂ ਆਪਣੇ ਵੱਲੋਂ ਫੇਰ ਦੁਬਾਰਾ ਦਿੰਨੇ ਆ ਬਈ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ ਅਗਰ ਉਹਦੇ ਨਾਲ ਤੁਸੀਂ ਕੋਈ ਬਲ ਪ੍ਰਯੋਗ ਕੀਤਾ, ਉਹਦੇ ਖਿਲਾਫ ਕਾਰਵਾਈ ਕੀਤੀ, ਉਹਨੂੰ ਧਮਕਾਇਆ, ਉਹਨੂੰ ਡਰਾਇਆ, ਅਸੀਂ ਪਰੇਡ ਕਰਾਵਾਂਗੇ ਸਾਰੇ ਕੌਂਸਲਰਾਂ ਦੀ ਤੁਹਾਡੇ ਸਾਹਮਣੇ। ਔਰ ਉਹਦੇ ਲਈ ਜਿਹੜਾ ਵੀ ਸਾਨੂੰ ਐਜੀਟੇਸ਼ਨ ਕਰਨੀ ਪਈ, ਅਸੀਂ ਡਟ ਕੇ ਐਜੀਟੇਸ਼ਨ ਕਰਾਂਗੇ। ਪਬਲਿਕ ਦੀ ਆਵਾਜ਼ ਨੂੰ, ਪਬਲਿਕ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਆਵਾਜ਼ ਨੂੰ ਦੱਬਣ ਨਹੀਂ ਦਿੱਤਾ ਜਾਏਗਾ। ਇਹ ਸਾਰੀਆਂ ਮੇਰੀਆਂ ਅੱਜ ਦੀਆਂ ਤੁਹਾਨੂੰ ਗੁਜ਼ਾਰਿਸ਼ਾਂ ਨੇ।
ਉਹਨਾਂ ਦੇ ਕੈਬਨਿਟ ਮੰਤਰੀ ਜਿਹੜੇ ਇੱਥੇ ਬੈਠੇ ਡੇਰਾ ਪਾ ਕੇ, ਲਾਲਜੀਤ ਭੁੱਲਰ, ਉਹ ਉਹ ਉਹਨਾਂ ਉਹਨਾਂ ਦੀ ਭੂਮਿਕਾ ਵੀ ਤੁਹਾਨੂੰ ਲੱਗਦੀ ਇਸ ਦੇ ਵਿੱਚ ਕੁਝ?
ਬਿਲਕੁਲ, ਜਿਹੜੇ ਇਹਨਾਂ ਦੇ ਤਿੰਨ ਤਿੰਨ ਮੰਤਰੀ ਲਗਾਤਾਰ ਲੁਧਿਆਣੇ 'ਚ ਬੈਠੇ ਨੇ, ਹੋਟਲਾਂ 'ਚ ਡੇਰੇ ਲਾ ਕੇ ਬੈਠੇ ਨੇ, ਉੱਥੇ ਬੁਲਾਇਆ ਜਾ ਰਿਹਾ, ਸੱਦਿਆ ਜਾ ਰਿਹਾ, ਨਹੀਂ ਉਹਨਾਂ ਦੇ ਘਰਾਂ 'ਚ ਜਾਇਆ ਜਾ ਰਿਹਾ। ਔਰ ਉਹਦੇ ਨਾਲ ਨਾਲ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਨਾਲ ਇੱਕ ਭੂਮਿਕਾ ਅਦਾ ਕਰ ਰਹੇ ਨੇ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਲਈ, ਉਹ ਵੀ ਇਹਨਾਂ ਮੰਤਰੀਆਂ ਦੀ ਸ਼ਹਿ ਦੇ ਉੱਤੇ ਕੀਤੀ ਜਾ ਰਹੀ ਹੈ।
ਤੁਹਾਡੇ ਕਿੰਨੇ ਕਾਉਂਸਲਰ ਹੈਗੇ ਜਿਹੜੇ ਉਹਨਾਂ ਦੇ ਕੰਟੈਕਟ 'ਚ ਨੇ?
ਤੁਹਾਡੇ ਕਿੰਨੇ ਕੁ ਕਾਉਂਸਲਰਾਂ ਨੂੰ ਕੰਟੈਕਟ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ,
ਕਿੰਨੇ ਕੁ ਕਾਉਂਸਲਰਾਂ ਨੂੰ ਕੰਟੈਕਟ ਕੀਤਾ ਗਿਆ ਹੁਣ?
ਸਾਡੇ ਜੋ ਸਾਡੀ ਜਾਣਕਾਰੀ ਚ ਆਇਆ, ਛੇ ਸੱਤ ਕੌਂਸਲਰਾਂ ਨੂੰ ਕੰਟੈਕਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ, ਡਰਾਇਆ ਵੀ, ਧਮਕਾਇਆ ਵੀ, ਪਰ ਹਜੇ ਸਾਡਾ ਕੋਈ ਵੀ ਕੌਂਸਲਰ ਬਿਲਕੁਲ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਉਹਨਾਂ ਨੇ ਸਾਫ਼ ਉਹਨਾਂ ਨੂੰ ਮਨਾ ਕੀਤਾ।
ਸਰ, ਵੈਸੇ ਤੁਸੀਂ ਕਹਿ ਰਹੇ ਹੋ ਜਿੱਦਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਦਾ ਰੁਖ ਕਰੋਗੇ, ਤਾਂ ਉਹਦੇ ਲਈ ਵੇਟ ਕਰੋਗੇ ਪਹਿਲਾਂ, ਮਤਲਬ ਇਹ ਦੁਖੀ ਕਰਨ ਕਿ ਕਰ ਹੀ ਦਿਓ? ਕਿਉਂਕਿ
ਨਹੀਂ, ਉਹਦੇ ਲਈ ਸਾਡੇ ਅਸੀਂ ਸਾਰੇ ਡਾਕੂਮੈਂਟਸ ਇਕੱਠੇ ਕਰ ਰਹੇ ਹਾਂ, ਉਹਦੇ ਲਈ ਫਿਰ ਅਸੀਂ ਇਕੱਠੀ ਕਰਕੇ ਉਹਦੇ ਵਾਸਤੇ ਰਿਟ ਲਗਾਵਾਂਗੇ ਹਾਈ ਕੋਰਟ ਦੇ ਵਿੱਚ। ਔਰ
ਸਰ, ਧੀਮਾਨ ਸਾਹਿਬ, ਇੱਕ ਕੋਈ ਲਾ ਜਾਂ ਕਾਨੂੰਨ ਨਹੀਂ ਹੈ ਵੀ ਜਿਵੇਂ ਇੱਕ ਜਿਹੀ ਤੁਸੀਂ ਜਿਹੜੀ ਗੱਲ ਬੋਲ ਰਹੇ ਹੋ, ਡੇਢ ਲੱਖ ਵੋਟਾਂ ਧੱਕਾ ਕਰਤਾ, ਵੀ ਇਹਨੂੰ ਦੁਬਾਰਾ ਕਰ ਕੀਤਾ ਜਾਵੇ ਇਲੈਕਸ਼ਨ?
ਨਹੀਂ, ਡੇਢ ਜਦੋਂ ਉਹ ਜਿਹੜਾ ਡੇਢ ਲੱਖ ਵੋਟਰ ਉਹ ਆ ਜਿਹੜਾ ਉੱਥੇ
ਨਹੀਂ ਨਹੀਂ, ਇਲੈਕਸ਼ਨ ਦੁਬਾਰਾ ਕਰਾਏ ਜਾਣ ਜਿੱਥੇ ਜਿੱਥੇ ਧੱਕਾ ਹੋਇਆ। ਕਈ ਕਲੋਨੀਆਂ ਦੇ ਵਿੱਚ ਪੂਰੀ ਪੂਰੀ ਕਲੋਨੀਆਂ ਦੀ ਵੋਟ ਉਡਾ ਦਿੱਤੀ ਗਈ।
ਅਠਾਈ ਨੰਬਰ ਵਾਰਡ ਦੇ ਵਿੱਚ ਹਾਂ।
ਸਾਰੇ ਸ਼ਹਿਰ ਸਾਰੇ ਸ਼ਹਿਰ ਦੇ ਹੋਈ ਹਾਲ ਹੈ ਜੀ।
ਮੈਂ ਉਹੀ ਗੱਲ ਕਹਿ ਰਿਹਾ ਨਾ, ਜਿਹੜੀਆਂ ਗੱਲਾਂ ਅਸੀਂ ਲਗਾਤਾਰ ਚੱਕ ਰਹੇ ਸੀ, ਉਹਨਾਂ ਗੱਲਾਂ ਨੂੰ ਤੁਸੀਂ ਬਾਰ-ਬਾਰ ਸੈਕਿੰਡ ਕੀਤਾ ਔਰ ਉਹਨਾਂ ਨੂੰ ਹੀ ਮੌਜੂਦਾ ਸਰਕਾਰ ਦੇ ਐਮਐਲਏ ਨੇ ਵੀ ਸਾਬਤ ਕਰਤਾ ਕਹਿ ਕੇ।
ਇੱਕ ਇੱਕ ਸਵਾਲ ਹੋਰ ਹੈ ਵੀ ਜੋ ਇਹ ਐਮਐਲਏ ਦੀ ਵੋਟ ਪਾਉਣ ਦੀ ਗੱਲ ਕਰ ਰਹੇ ਆ, ਤੁਹਾਨੂੰ ਲੱਗਦਾ ਵੀ ਕਾਨੂੰਨੀ ਰੂਪ 'ਚ ਵੀ ਮੇਅਰ ਚੁਣਨ ਦੇ ਵਿੱਚ ਐਮਐਲਏ ਦੀ ਭੂਮਿਕਾ ਹੁੰਦੀ ਹੈ?
ਦੇਖੋ, ਇਹਦੇ ਵਿੱਚ ਜੋ ਕਾਰਪੋਰੇਸ਼ਨ ਦਾ ਕਾਨੂੰਨ ਹੋਊਗਾ, ਜੋ ਸੰਵਿਧਾਨ ਹੋਊਗਾ, ਉਹਦੇ ਬਾਰੇ ਸਟੱਡੀ ਕਰਕੇ ਜੋ ਵੀ ਉਹਦਾ ਨਿਰਣੈ ਹੋਊਗਾ, ਅਗਰ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਆ ਤਾਂ ਉਹਨਾਂ ਦੀ ਵੋਟ ਪਊਗੀ, ਨਹੀਂ ਹੋਊਗਾ ਤਾਂ ਨੈਚੁਰਲੀ ਆ ਉਹਨੂੰ ਉਹਨੂੰ ਚੈਲੰਜ ਕੀਤਾ ਜਾਊਗਾ।
ਪਰ ਧੀਮਾਨ ਸਾਹਿਬ, ਚੰਡੀ ਚੰਡੀਗੜ੍ਹ ਜਦੋਂ ਐਮਐਲ ਮੇਅਰ ਬਣਿਆ ਸੀ ਤੇ ਇਸੇ ਤਰ੍ਹਾਂ ਕੁਝ ਪ੍ਰਕਰਨ ਹੋਇਆ ਸੀਗਾ। ਤੁਹਾਨੂੰ ਲੱਗਦਾ ਕਿ ਉਹ ਇਸ ਤਰ੍ਹਾਂ ਇੱਥੇ ਵੀ ਹੋ ਸਕਦਾ?
ਚ ਚੰਡੀਗੜ੍ਹ ਇੱਕ ਅਲੱਗ ਸਟੇਟ ਆ, ਉਹਦਾ ਅਲੱਗ ਸੰਵਿਧਾਨ ਆ।
ਆਪਰੇਸ਼ਨ ਲੋਟਸ ਦੀ ਆਪਾਂ ਗੱਲ ਕਰੀਏ।
ਇਹ ਕਾਰਪੋਰੇਸ਼ਨ ਲੁਧਿਆਣਾ ਕਾਰਪੋਰੇਸ਼ਨ ਦਾ ਅਲੱਗ ਸੰਵਿਧਾਨ ਆ। ਉਹ ਸੰਵਿਧਾਨ ਪੜ੍ਹ ਕੇ ਹੀ ਆਪਾਂ ਉਹਦੇ ਬਾਰੇ ਨਿਰਣਾ ਲੈ
ਸਰ
ਤੁਸੀਂ ਇਹ- ਇਹਦਾ
ਸਕਦੇ।
ਜੇ
ਸੰਵਿਧਾਨ ਪੜ੍ਹਿਆ ਨਹੀਂ ਅਜੇ? ਕਿਸੇ ਵਕਾ- ਅਹ ਵਕੀਲਾਂ ਨੂੰ ਲਾਇਆ ਨਹੀਂ ਇਸ ਕੰਮ ਤੇ?
ਨਹੀਂ, ਅਸੀਂ ਲਾਇਆ ਜਿਹਦੇ 'ਚ ਜਿੰਨੀ ਜਿੰਨੀ ਜਾਣਕਾਰੀ ਹੁਣ ਤੱਕ ਸਾਡੇ ਸਾਹਮਣੇ ਆਈ ਆ ਵੀ ਕਾਰਪੋਰੇਸ਼ਨ ਦੇ ਵਿੱਚ ਕੋਈ ਮਤਾ ਪਾਸ ਕਰਨ ਦੇ ਲਈ ਜਾਂ ਕਾਰਪੋਰੇਸ਼ਨ ਦੇ ਕੋਈ ਹੋਰ ਸੁਝਾਵਾਂ ਦੇ ਵਿੱਚ ਐਮਐਲਏਆਂ ਦੇ ਜਿਹੜਾ ਵੋਟ ਦੇਣ ਦਾ ਹੱਕ ਹੈ, ਮੇਅਰ ਚੁਣਨ ਦੇ ਵਿੱਚ ਐਮਐਲਏਆਂ ਦਾ ਕੋਈ ਰੋਲ ਨਹੀਂ ਹੁੰਦਾ।
ਸਰ, ਜੇ ਰੂਲਿੰਗ ਪਾਰਟੀ ਦੇ ਐਮਐਲਏ ਵੀ ਇਸ ਚੀਜ਼ ਨੂੰ ਚੱਕ ਰਹੇ ਨੇ ਤਾਂ ਗਲਤੀ ਕਿੱਥੇ ਹੋਈ ਹੈ?
ਗਲਤੀ
ਆਫੀਸਰਸ ਇਨਵੋਲਵ ਨੇ ਇਸ ਚੀਜ਼ ਦੇ ਵਿੱਚ ਜਾਂ ਕਿਹਨੇ ਕੀ ਕੀਤੀ ਗੜਬੜ?
ਗਲਤੀ ਮੈਂ ਉਹੀ ਬੇਨਤੀ ਕਰ ਰਿਹਾ ਵੀ ਛੱਜ ਬੋਲੇ ਛੰਨੀ ਕਿਉਂ ਬੋਲੇ। ਦੇਖੋ, ਬੁੱਢੇ ਨਾਲੇ ਦੇ ਉੱਤੇ ਇੰਨੇ ਪੱਥਰ ਲੱਗੇ ਨੇ, ਉਹਨਾਂ ਨੂੰ ਤੋੜਿਆ। ਤੋੜਿਆ ਕਿਹਨੇ? ਮੌਜੂਦਾ ਸਰਕਾਰ ਨੇ, ਲਾਣ ਵਾਲੀ ਸਰਕਾਰ ਦੇ ਐਮਐਲਏ ਨੇ, ਔਰ ਤੋੜ ਕੇ ਉਹਨੇ ਆਵਾਜ਼ ਚੱਕੀ। ਅਸੀਂ ਉਸ ਆਵਾਜ਼ ਨੂੰ ਅਸੀਂ ਵੀ ਸੈਕਿੰਡ ਕੀਤਾ। ਅੱਜ ਤੱਕ ਉਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ। ਕਿਉਂ? ਕਿਉਂਕਿ ਇਹ ਚੋਰ ਚੋਰ ਮਸੇਰੇ ਭਾਈ। ਅੱਜ ਵੀ ਇਸ ਐਪੀਸੋਡ ਦੇ ਵਿੱਚ ਅਸੀਂ ਮਾਰੀਏ ਤਾਂ ਪੋਲੇ ਤੇ ਤੁਸੀਂ ਮਾਰੋ ਤਾਂ ਠੋਲੇ। ਅੱਜ ਜਦੋਂ ਆਪਣੇ ਘਰ ਨੂੰ ਇਹ ਪੀੜਾ ਪਈ ਤਾਂ ਅੱਜ ਉਹ ਐਮਐਲਏ ਬੋਲ ਰਹੇ ਨੇ। ਜਦੋਂ ਸਾਰਾ ਸ਼ਹਿਰ ਜਿਸ ਗੱਲ ਨੂੰ ਭੁਗਤ ਰਿਹਾ, ਉਸ ਗੱਲ ਦੇ ਲਈ ਅਸੀਂ ਆਵਾਜ਼ ਚੱਕ ਰਹੇ ਹਾਂ। ਉਹ ਉਹ ਜਿਹੜੇ ਐਮਐਲਏ ਨੇ ਗੱਲ ਚੱਕੀ, ਸਿਰਫ ਉਹ ਆਪਣਾ ਆਪਣਾ ਵਾਰਡ ਹਾਰੇ ਤਾਂ ਉਹਨਾਂ ਨੂੰ ਇਹ ਗੱਲ ਯਾਦ ਆਈ ਕਿ ਸ਼ਹਿਰ ਦੇ ਨਾਲ ਸ਼ਹਿਰ ਦੇ ਵੋਟਰਾਂ ਨਾਲ ਧੱਕਾ ਹੋਇਆ।
ਧੀਮਾਨ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਜੀ ਵੀ ਤੁਹਾਡੇ ਕੁਝ ਕੌਂਸਲਰ ਦੇ ਨਾਲ ਵੀ ਪੰਜ ਸੱਤ ਨਾਲ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਵੇਂ ਤੁਹਾਡੇ ਕੌਂਸਲਰ ਜਿੱਤੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਉਹਨਾਂ ਨੂੰ ਫੰਡ ਦੀ ਦਿੱਕਤ ਆਏਗੀ ਜਾਂ ਕੋਈ ਕੰਮਾਂ ਕਾਰ ਨੂੰ ਲੈ ਕੇ ਦਿੱਕਤ ਆਏਗੀ, ਉਦੋਂ ਵੀ ਤੁਸੀਂ ਸਪੋਰਟ ਕਰੋਗੇ? ਕਿਉਂਕਿ ਹੋ ਸਕਦਾ ਫੰਡ ਨਾ ਦਿੱਤਾ ਜਾਵੇ ਜਾਂ ਕੰਮ ਕਾਰ ਨਾ ਕਰਾਏ ਜਾਣ ਉਹਨਾਂ ਦੇ।
ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਵੀ ਕਿਸੇ ਨੂੰ ਫੰਡ ਨਾ ਦਿੱਤਾ ਜਾਵੇ, ਇਦਾਂ ਦਾ ਕੋਈ ਕਾਨੂੰਨ ਨਹੀਂ ਗਾ। ਇਹ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ, ਇਹ ਗੱਲਾਂ ਚੁਣਾਵਾਂ ਦੇ ਵਿੱਚ ਇਹਨਾਂ ਐਮਐਲਏਆਂ ਨੇ ਲਗਾਤਾਰ ਆਪਣੇ ਚੁਣਾਵੀ ਸੰਬੋਧਨਾਂ 'ਚ ਕਹੀਆਂ ਕਿ ਜੇ ਤੁਸੀਂ ਆਪਣੇ ਕਿਸੇ ਆਪੋਜੀਸ਼ਨ ਦਾ ਕੌਂਸਲਰ ਜਿਤਾਤਾ ਤਾਂ ਅਸੀਂ ਫੰਡ ਨਹੀਂ ਜਾਰੀ ਕਰਾਂਗੇ।
ਕਿਉਂਕਿ ਕਈ
ਮੈਂ ਤੁਹਾਨੂੰ ਬੜੀ ਕਲੀਅਰ ਕਲੀਅਰ ਗੱਲ ਕਰਦਾ ਵੀ ਇਹ ਕਿਸੇ ਦੇ ਘਰ ਦੀ ਖੇਤੀ ਨਹੀਂ ਹੈ, ਇਹ ਸੰਵਿਧਾਨਿਕ ਆ ਸਾਰਾ ਕੁਝ। ਜਿਹੜੇ ਫੰਡ ਰਿਲੀਜ਼ ਹੋਣੇ ਆ, ਕਾਰਪੋਰੇਸ਼ਨ ਤੋਂ ਹੋਣੇ ਆ, ਉੱਪਰੋਂ ਹੋਣੇ ਆ, ਪਬਲਿਕ ਦੀ ਡਿਮਾਂਡ ਤੇ ਹੋਣੇ ਆ, ਤਾਂ ਉਹ ਹਰ ਇੱਕ ਕੌਂਸਲਰ ਨੂੰ ਉਹ ਮਿਲਣਗੇ ਹੀ ਮਿਲਣਗੇ, ਉਹਨਾਂ ਦਾ ਹੱਕ।
ਕਿਉਂਕਿ ਕਿਹਾ ਜਾ ਰਿਹਾ ਸੀਗਾ ਵੀ ਕਾਰਪੋਰੇਸ਼ਨ ਜਿਹੜੀ ਹੈ ਫੰਡ ਰਿਲੀਜ਼ ਨਹੀਂ ਕਰਦੀ, ਵੀ ਕੌਂਸਲਰ ਹੈ ਨਹੀਂਗੇ, ਜਿਹੜੇ ਕੰਮ ਕਰਵਾ ਰਹੇ ਨੇ ਉਹ ਐਮਐਲਏ ਆਪਣੇ ਫੰਡ ਚੋਂ ਕਰਵਾ ਰਹੇ, ਜੋ ਜਨਤਾ ਨੂੰ ਕਿਹਾ ਜਾ ਰਿਹਾ ਸੀਗਾ ਜੀ, ਉਸ ਬਿਨਾਂ ਤੇ ਪੁੱਛਦਾ ਮੈਂ ਤੁਹਾਨੂੰ।
ਇਹਦੇ 'ਚ ਬੜਾ ਸਿੱਧਾ ਸਵਾਲ ਆ, ਜਿਹੜੇ ਤਿੰਨ ਦਿਨ ਪਹਿਲਾਂ ਉਦਘਾਟਨ ਹੋਏ ਚੁਣਾਵਾਂ ਦਾ ਲੱਗਣ ਤੋਂ ਪਹਿਲਾਂ, ਉਹ ਜਿਹੜੇ ਇੱਕ ਇੱਕ ਏਰੀਏ 'ਚ ਪੰਜ ਪੰਜ ਛੇ ਛੇ ਕਰੋੜ ਦੇ ਉਦਘਾਟਨ ਐਮਐਲਏ ਨੇ ਕੀਤੇ, ਤੁਸੀਂ ਉਹਦੀ ਮੈਨੂੰ ਇੱਕ ਵੈਰੀਫਿਕੇਸ਼ਨ ਲਿਆ ਕੇ ਦੇ ਦਿਓ ਕਿ ਕਿੱਥੇ ਉਹ ਪਾਸ ਹੋਏ, ਕਿੱਥੋਂ ਫੰਡ ਰਿਲੀਜ਼ ਹੋਇਆ, ਕਿਹੜੀ ਕਮੇਟੀ 'ਚੋਂ ਮਤੇ ਪਾਸ ਹੋਏ, ਕਿਹੜੇ ਠੇਕੇਦਾਰ ਨੂੰ ਉਹ ਕੰਮ ਅਲਾਟ ਹੋਏ, ਜਿਨ੍ਹਾਂ ਦੇ ਨੀਂਹ ਪੱਥਰ ਇਹਨਾਂ ਐਮਐਲਏ ਸਾਹਿਬਾਨਾਂ ਨੇ ਦੋ ਦਿਨ ਪਹਿਲਾਂ ਜਾ ਕੇ ਲਗਾਏ ਸੀਗੇ।
ਉਹ ਜਾਲੀ ਆ।
ਉਹ ਸਾਰਾ ਜਾਲੀ ਸੀ। ਇਹ ਲੋਕਾਂ ਨੂੰ ਭਰਮਾਉਣ ਲਈ ਆਮ ਆਦਮੀ ਪਾਰਟੀ ਦੇ ਸਾਰੇ ਹੱਥਕੰਡੇ ਨੇ। ਇਹ ਸਿਰਫ ਸਿਰਫ ਲੋਕਾਂ ਨੂੰ ਭਰਮਾਉਂਦੇ ਨੇ, ਝੂਠ ਬੋਲਦੇ ਨੇ, ਸਭ ਜਵਾਬ ਦਿਖਾਉਂਦੇ ਨੇ।
ਤਾਂ ਤੁਸੀਂ ਡਿਮਾਂਡ ਕਰਦੇ ਹੋ ਵੀ ਇਲੈਕਸ਼ਨ ਦੁਬਾਰਾ ਕਰਾਇਆ ਜਾਏ ਕੋਰਟ ਨੂੰ ਕਹਿੰਦੇ ਹੋ ਇਹ ਗੱਲ?
ਅਸੀਂ ਕਹਿੰਦੇ ਵੀ ਇਹ ਇਲੈਕਸ਼ਨ ਰੱਦ ਕੀਤੇ ਜਾਣ ਔਰ ਦੁਬਾਰਾ ਫੇਅਰ ਇਲੈਕਸ਼ਨ ਹੋਣ, ਵੋਟਰ ਸੂਚੀਆਂ ਕਲੀਅਰ ਹੋਣ, ਜੋ ਹਾਈ ਕੋਰਟ ਦੀਆਂ ਢਾਈ ਸਾਲ ਦੋ ਸਾਲ ਤੁਸੀਂ ਇਲੈਕਸ਼ਨ ਲੇਟ ਕਰਾਏ ਆ, ਤੁਸੀਂ ਡੀਲਿਮਿਟੇਸ਼ਨ ਦਾ ਬਹਾਨਾ ਕਰਦੇ ਰਹੇ, ਤੁਸੀਂ ਨਵੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ। ਅਗਰ ਦੋ ਢਾਈ ਸਾਲ 'ਚ ਤੁਸੀਂ ਤਿਆਰੀ ਨਹੀਂ ਕਰ ਪਾਏ ਤਾਂ ਇਹਨਾਂ ਚੁਣਾਵਾਂ ਲਈ ਤੁਹਾਨੂੰ ਕਿੰਨਾ ਟਾਈਮ ਚਾਹੀਦਾ?
ਤਾਂ ਬਤਾ।
ਇਹ ਮਤਲਬ ਸਰਕਾਰ ਡਰ ਰਹੀ ਸੀਗੀ।
ਭਾਜਪਾ ਗਠਬੰਧਨ ਕਰੂ ਕਿਸੇ ਪਾਰਟੀ ਦੇ ਨਾਲ, ਕਿਉਂਕਿ ਮੇਅਰ ਬਣਾਉਣ ਲਈ ਜਿਹੜੀਆਂ ਸੀਟਾਂ ਚਾਹੀਦੀਆਂ ਨੇ, ਜੇਕਰ ਕੌਂਸਲਰ ਇੱਧਰ ਉੱਧਰ ਨਹੀਂ ਹੁੰਦੇ ਤਾਂ।
ਅਸੀਂ ਬੜਾ ਸਿੱਧਾ ਸਿੱਧਾ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਰਤੀ ਜਨਤਾ ਪਾਰਟੀ ਆਪਣਾ ਬੰਦਾ ਖੜਾ ਕਰੂ, ਤੁਸੀਂ ਉਹਨੂੰ ਸਾਰੇ ਰਲ ਕੇ ਆਪਣੀ ਜ਼ਮੀਰ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਇਹ ਜਿਹੜੇ ਝੂਠੇ ਆ ਇਹਨਾਂ ਨੂੰ ਪਰੇ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਹੋਊ ਉਹਨੂੰ ਮੇਅਰ ਦੇ ਉੱਤੇ ਵੋਟ ਦਿਓ, ਆਪਣੇ ਜ਼ਮੀਰ ਦੇ ਆਧਾਰ ਤੇ ਸਾਰੇ ਦੇਣ। ਅਸੀਂ ਸ਼ਹਿਰ ਦੇ ਵਿਕਾਸ ਦੇ ਲਈ, ਸ਼ਹਿਰ ਨੂੰ ਅੱਗੇ ਲੈ ਕੇ ਜਾਣ ਦੇ ਲਈ, ਸ਼ਹਿਰ ਨੂੰ ਆਈਕਨ ਲੈਵਲ ਹਿੰਦੁਸਤਾਨ 'ਚ ਬਣਾਉਣ ਦੇ ਵਿੱਚ ਆਪਣਾ ਰੋਲ ਅਦਾ ਕਰਾਂਗੇ।
ਪਰ ਇੰਨੇ ਕੁ ਕੌਂਸਲਰਾਂ ਨਾਲ ਨਹੀਂ ਨਾ ਬਣਦਾ ਜੀ, ਕਿਸੇ ਨਾ ਕਿਸੇ ਦਾ।
ਮੈਂ ਸਾਰਿਆਂ ਨੂੰ ਉਹਨਾਂ ਦੀ ਅੰਤਰ ਆਤਮਾ ਨੂੰ ਕਹਿ ਰਿਹਾ ਵੀ ਆਪਣੀ ਅੰਤਰ ਆਤਮਾ ਦੀ ਆ ਪਾਰਟੀ ਤੋਂ ਉੱਤੇ ਉੱਠ ਕੇ ਅੰਤਰ ਆਤਮਾ ਦੀ ਆਵਾਜ਼ ਬਣ ਕੇ ਇਹਨੂੰ ਦਿਓ। ਜਿਸ ਢੰਗ ਦੇ ਨਾਲ ਤੁਹਾਡੀਆਂ ਪਾਰਟੀਆਂ ਦੇ ਵਤੀਰੇ ਆ, ਆਮ ਆਦਮੀ ਪਾਰਟੀ ਦਾ ਜਿਹੜਾ ਵਤੀਰਾ ਇਹ ਇਹ ਪੰਜਾਬ ਨੂੰ, ਸਾਡੇ ਸ਼ਹਿਰ ਨੂੰ ਅੱਗੇ ਲਿਜਾਣ ਵਾਲਾ ਨਹੀਂ, ਇਹ ਸ਼ਹਿਰ ਨੂੰ ਡੁਬੋਣ ਵਾਲਾ।
ਜਿਵੇਂ ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾਂਦਾ ਜੀ ਕਿ ਭਾਜਪਾ ਵੱਲੋਂ ਧੱਕਾ ਕਰਕੇ ਮੇਅਰ ਲੈ ਕੇ ਜਾਂਦੇ ਆ, ਅਸੀਂ ਸੁਪਰੀਮ ਕੋਰਟ ਤੋਂ ਮੇਅਰ ਲੈ ਕੇ ਆਉਂਦੇ ਹਾਂ, ਜਿਵੇਂ ਚੰਡੀਗੜ੍ਹ ਦਾ ਲੈ ਕੇ ਆਏ।
ਸਰ, ਉੱਨੀ ਸੌ ਬਾਨਵੇਂ ਦੇ ਵਿੱਚ ਇਹ ਚੀਜ਼ ਹੋ ਚੁੱਕੀ ਹੈ ਪਹਿਲਾਂ ਇੱਕ ਵਾਰੀ।
ਜੇ ਏਦਾਂ ਧੱਕਾ ਕਰਦੀ ਸਰਕਾਰ, ਤੁਸੀਂ ਵੀ ਕੋਰਟ ਦਾ ਰੁਖ ਕਰੋ।
ਅਸੀਂ ਤਾਂ ਪਹਿਲਾਂ ਹੀ ਕਹਿ ਚੁੱਕੇ ਹਾਂ, ਧੱਕਾ ਇਸ ਤੋਂ ਵੱਧ ਧੱਕਾ ਹੋਰ ਕੀ ਹੋਊਗਾ? ਤੁਸੀਂ ਦੇਖੋ ਨਾ ਜੀ, ਵੋਟਾਂ ਤੋਂ ਪਹਿਲਾਂ ਜਿਸ ਢੰਗ ਦੇ ਨਾਲ ਉਹਨਾਂ ਨੇ ਸਾਡੇ ਲੋਕਾਂ ਨੂੰ ਡਰਾਇਆ ਧਮਕਾਇਆ। ਆ ਨੀਟੂ ਜੀ ਬੈਠੇ ਨੇ, ਰੇਡ ਮਾਰਤੀ, ਕਹਿੰਦੇ ਜੀ ਉੱਥੇ ਦੋ ਸੌ ਪੇਟੀ ਸ਼ਰਾਬ ਦੀ ਪਈ ਆ ਇੱਕ ਵੈਜੀਟੇਰੀਅਨ ਢਾਬੇ ਤੇ। ਤੁਸੀਂ ਸਾਰਾ ਮੀਡੀਆ ਉੱਥੇ ਮੌਜੂਦ ਸੀ, ਕੋਈ ਪੇਟੀ ਲੱਭੀ? ਔਰ ਉਹ ਅਗਲੇ ਦਿਨ ਉਹਦੇ ਤੇ ਪਰਚਾ ਵੀ ਹੋ ਗਿਆ। ਦੂਜੇ ਪਾਸੇ ਤੀਹ ਨੰਬਰ ਵਾਰਡ ਸਾਡਾ ਨਾਲ ਲੱਗਦਾ, ਉੱਥੇ ਐਡੀ ਮਾਰ ਕਟਾਈ ਹੋਈ, ਉਹ ਇੰਨੀ ਇੰਜਰਡ ਹੋਇਆ, ਹਸਪੀਟਲ 'ਚ ਦਾਖਲ ਬੰਦਾ, ਤਿੰਨ ਸੌ ਸੱਤ ਵੀ ਲੱਗਦੀ ਆ, ਉਹਦਾ ਅੱਜ ਤੱਕ ਪਰਚਾ ਨਹੀਂ ਦਰਜ ਹੋਇਆ ਔਰ ਕਿਹਾ ਜਾ ਰਿਹਾ ਕਿ ਅਸੀਂ ਕ੍ਰਾਸ ਕਰਾਂਗੇ। ਹੁਣ ਇਸ ਤੋਂ ਵੱਧ ਹੋਰ ਕੀ ਧੱਕਾ ਕਰ ਲੈਣਗੇ ਇਹ?
ਠੀਕ ਹੈ ਜੀ।
ਆਦਰਨੀ ਦੇਵੀ ਜੀ।
ਕੋਈ ਗੱਲ ਪੁੱਛਣੀ?
ਨਹੀਂ, ਦੇਖੋ, ਮੈਂ ਸਭ ਤੋਂ ਪਹਿਲਾਂ ਤੇ
ਮੈਂ ਕਹਿਣੀ ਚਾਹੂੰਗਾ ਬਈ ਇਹ ਪਹਿਲੀ ਵਾਰੀ ਹੋਇਆ ਵੀ ਬੀਐਲਓ ਨੇ ਕਿਸੇ ਨੇ ਵੋਟਰ ਸੂਚੀਆਂ ਵੰਡੀਆਂ ਹੀ ਨਹੀਂ। ਇਹ ਹੋਰ ਘਪਲੇ ਦੀ ਬਹੁਤ ਵੱਡੀ ਅ, ਬੂਏ ਚੋਂ ਨਜ਼ਰ ਆ ਰਹੀ ਆ।
ਨਹੀਂ, ਚੁਣਾਵ ਆਯੋਗ ਨੇ ਵੋਟਰ ਪਰਚੀਆਂ ਵੀ ਨਹੀਂ ਵੰਡੀਆਂ।
ਹਾਂ, ਇਹ ਜਿਹੜੀਆਂ ਵੋਟਰ ਸੂਚੀਆਂ ਨਾ ਵੰਡਣਾ, ਕਿਉਂਕਿ ਉਹਨਾਂ ਨੂੰ ਉਹ ਆਪ ਹੀ ਕਲੀਅਰ ਨਹੀਂ ਸੀ, ਉਹ ਬ- ਦੱਬਣਾ ਚਾਹੁੰਦੇ ਸੀ, ਵੋਟਾਂ ਨਾ ਰੋਕਣੀਆਂ ਚਾਹੁੰਦੇ ਸੀ, ਪਰਸੈਂਟੇਜ ਆਫ ਵੋਟ ਰੋਕਣੀ ਚਾਹੁੰਦੇ ਸੀਗੇ। ਇਸ ਕਰਕੇ ਵੋਟਰ ਸੂਚੀਆਂ ਨਹੀਂ ਵੰਡੀਆਂ ਗਈਆਂ। ਇਹ ਤੋਂ ਵੱਡਾ ਹੋਰ ਕੀ ਘਪਲਾ ਹੋ ਸਕਦਾ?
ਹਾਂਜੀ ਦੇਵੀ ਜੀ, ਕੀ ਕਹਿਣਾ ਚਾਹੁੰਦੇ?
ਜਿਸ ਤਰ੍ਹਾਂ ਅ, ਚੁਣਾਵ ਆਯੋਗ ਨੇ ਅ, ਲੋਕ ਸਭਾ ਦੇ ਇਲੈਕਸ਼ਨ 'ਚ ਜਿਹੜੇ ਨਵੇਂ ਵੋਟਰ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਸੀ ਸਰਟੀਫਿਕੇਟ ਦੇ ਕੇ, ਇਸ ਇਲੈਕਸ਼ਨ 'ਚ ਨਾ ਉਹਨਾਂ ਨੇ ਕੋਈ ਸੈਲਫੀ ਪੁਆਇੰਟ ਲਗਾਇਆ, ਨਾ ਕੋਈ ਵੋਟਰ ਨੂੰ ਉਤਸ਼ਾਹਿਤ ਕਰਨ ਵਾਲਾ ਕੰਮ ਕੀਤਾ। ਇਹਦੇ ਉੱਤੇ ਤੁਹਾਡੀ ਬੀਜੇਪੀ ਦੀ ਕੀ ਪ੍ਰਤੀਕਿਰਿਆ ਇਸ ਗੱਲ ਤੇ?
ਬੋਲੋ ਤੁਸੀਂ।
ਨਹੀਂ, ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ, ਤੁਸੀਂ ਆਏ ਔਰ ਸਾਡੀ ਗੱਲ ਸੁਣੀ। ਔਰ ਰਜਨੀਸ਼ ਧੀਮਾਨ ਜੀ, ਸਾਡਾ ਜ਼ਿਲ੍ਹਾ ਪ੍ਰਧਾਨ ਜੀ ਨੇ ਬੜੀ ਡਿਟੇਲ ਦੇ ਵਿੱਚ ਜੋ ਇਲੈਕਸ਼ਨਾਂ ਦੇ ਵਿੱਚ ਹੋਇਆ, ਉਹਦੇ ਬਾਰੇ ਸਾਰਾ ਦੱਸਿਆ। ਔਰ ਮੈਂ ਤੁਹਾਡਾ ਦੂਸਰਾ ਧੰਨਵਾਦ ਇਸ ਇਹ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਸੀ, ਸਾਡੇ ਸਤੱਤਰ ਨੰਬਰ ਵਾਰਡ ਦੇ ਵਿੱਚ ਮੈਂ ਬਾਰ-ਬਾਰ ਤੁਹਾਨੂੰ ਟੈਲੀਫੋਨ ਕੀਤੇ ਵੀ ਤੁਸੀਂ ਉੱਥੇ ਪਹੁੰਚੋ, ਵੀ ਉੱਥੇ ਐਮਐਲਏ ਜਿਹੜਾ ਵੇ ਆਪਣੀ ਵਾਈਫ ਨੂੰ ਜਿਤਾਉਣ ਦੀ ਖਾਤਰ ਸੌ ਸੌ ਡੇਢ ਡੇਢ ਸੌ ਗੁੰਡੇ ਨਾਲ ਲੈ ਕੇ ਬਾਹਰੋਂ ਬੁਲਾ ਕੇ ਰੋਡ ਦੇ ਉੱਪਰ ਖੜਾ ਰਿਹਾ। ਔਰ ਮੇਰੇ ਜਿਹੜੇ ਕਾਉਂਸਲਰ ਸਨ ਉੱਥੋਂ, ਪੂਨਮ ਰਤੜਾ ਜੀ ਔਰ ਉਹਨਾਂ ਦਾ ਬੇਟਾ, ਉਹਨਾਂ ਨੂੰ ਧੱਕੇ ਤੱਕ ਮਾਰੇ ਗਏ, ਲੇਡੀਜ਼ ਨੂੰ ਧੱਕੇ ਮਾਰੇ ਗਏ, ਪੂਨਮ ਰਤੜਾ ਜੀ ਨੂੰ। ਸ਼ਰਮ ਦੀ ਗੱਲ ਹੈ। ਔਰ ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣਾ ਚਾਹੁੰਦਾ, ਮੈਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਜਿੱਤੇ ਨੇ, ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਜੇ VOTING ਹੁੰਦੀ ਹੈ ਨਾ, ਤੇ ਇਹਨਾਂ ਦਾ ਮੇਅਰ ਨਾ ਬਣਨ ਦਿਓ। ਮੈਨੂੰ ਕੋਈ ਵੀ ਐਮਐਲਏ ਦੱਸ ਦਿਓ, ਜਿੱਦਾਂ ਲੁਧਿਆਣਾ ਸੈਂਟਰ ਹੈ, ਮੈਂ ਪੱਪੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਆਪਣੀ ਵਾਈਫ ਨਜ਼ਰ ਕੱਲੀ ਆ ਰਹੀ ਸੀ? ਤੁਸੀਂ ਆਪਣੀ ਵਾਈਫ ਦੇ ਸਤੱਤਰ ਨੰਬਰ ਵਾਰਡ ਤੋਂ ਬਾਹਰ ਨਿਕਲੇ ਨਹੀਂ ਹੈਗੇ। ਆਪਣਾ ਭਾਂਜਾ ਨਜ਼ਰ ਆ ਰਿਹਾ ਸੀ, ਬਾਕੀ ਜਿਹੜੇ ਕੈਂਡੀਡੇਟ ਸੀ ਉਹ ਕਿੱਥੇ ਸੀ? ਕਿਸੇ ਵੀ ਕਾਰਜਕਰਤਾ ਦਾ ਉਹਨਾਂ ਨੇ ਸਾਥ ਨਹੀਂ ਦਿੱਤਾ। ਸਿਰਫ ਆਪਣੀ ਵਾਈਫ ਨੂੰ ਜਿਤਾਉਣ ਵਾਸਤੇ ਬਾਹਰੋਂ ਗੁੰਡੇ ਬੁਲਾ ਕੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਉੱਪਰ, ਵਰਕਰਾਂ ਦੇ ਉੱਪਰ ਡਰਾਉਂਦੇ ਰਹੇ, ਧਮਕਾਉਂਦੇ ਰਹੇ। ਔਰ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਟਾਈਮ ਇਹਨਾਂ ਨੇ ਦਹਿਸ਼ਤ ਪਾਈ, ਇੱਕ ਦਿਨ ਪਹਿਲਾਂ ਸਾਡੇ ਨੀਟੂ ਜੀ ਤੇ ਪਰਚਾ ਦਰਜ ਦੇਖੋ ਕਰਤਾ ਔਰ ਉੱਥੇ ਕਿੰਨਾ ਉਹਨਾਂ ਨੇ ਮਾਹੌਲ ਖਰਾਬ ਕੀਤਾ ਔਰ ਸਾਡੇ ਵਰਕਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਕੋਈ ਵੀ ਡਰਿਆ ਨਹੀਂ, ਕੋਈ ਘਰ ਨਹੀਂ ਬੈਠਾ। ਪਰ ਦਹਿਸ਼ਤ ਦਾ ਮਾਹੌਲ ਸੀ ਸ਼ਹਿਰ ਦੇ ਵਿੱਚ। ਹਾਲਾਤ ਕਿੰਨੇ ਖਰਾਬ ਸਨ, ਉਹ ਤੁਸੀਂ ਸਾਰੇ ਜਾਣਦੇ ਹੋ। ਇਹ ਤੁਹਾਡੀ ਮਿਹਰਬਾਨੀ ਕਰਕੇ ਹੀ। ਔਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣਾ ਚਾਹਾਂਗਾ, ਜਦੋਂ ਸੀਪੀ ਸਾਹਿਬ ਕੋਲ ਗਏ ਤੇ ਉਹਨਾਂ ਨੇ ਕੁਝ ਅਫਸਰਾਂ ਦੀ ਡਿਊਟੀ ਲਗਾਈ। ਉਹ ਕਹਿੰਦੇ ਵੀ ਨਹੀਂ, ਅਸੀਂ ਬਿਲਕੁਲ ਤੁਹਾਨੂੰ ਜਿਹੜੇ ਇਲੈਕਸ਼ਨ ਹੋਣਗੇ ਫੇਰ ਹੋਣਗੇ, ਕੋਈ ਧੱਕਾ ਨਹੀਂ ਹੋਏਗਾ।
ਮੈਂ ਦੇਖੋ ਇਹ ਜ਼ਰੂਰ ਗੱਲ ਕਵਾਂਗਾ ਵੀ ਜਿਸ ਟਾਈਮ ਹੀ ਅਸੀਂ ਅਫਸਰਾਂ ਨੂੰ ਟੈਲੀਫੋਨ ਕੀਤਾ, ਉਹਨਾਂ ਨੇ ਸਾਡਾ ਟੈਲੀਫੋਨ ਚੁੱਕਿਆ ਔਰ ਮੌਕੇ ਤੇ ਆਏ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਬਾਈ ਚਾਂਸ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਬੁਲਾ ਕੇ ਸਾਡੇ ਡਰਾਇਆ ਜਾ ਰਿਹਾ ਸੀ, ਦਹਿਸ਼ਤ ਦਾ ਮਾਹੌਲ ਸੀ, ਇਹ ਗੁੰਡਾਗਰਦੀ ਕਰਨਾ ਚਾਹੁੰਦੇ ਸੀ, ਪਰ ਇਹ ਸ਼ਹਿਰ ਦਾ ਮਾਹੌਲ ਠੀਕ। ਮੈਂ ਪੁਲਿਸ ਦੇ ਸੀਪੀ ਸਾਹਿਬ ਨੂੰ ਜਿਹੜੀ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ ਵੀ ਲੁਧਿਆਣਾ ਉਹਨਾਂ ਨੇ ਬਚਾ ਕੇ ਰੱਖਿਆ, ਲੁਧਿਆਣੇ ਦਾ ਜਿਹੜਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ। ਔਰ ਬਾਕੀ ਸਾਡੇ ਰਜਨੀਸ਼ ਧੀਮਾਨ ਜੀ ਨੇ ਜੋ ਇਲੈਕਸ਼ਨ ਦੇ ਟਾਈਮ ਜੋ ਗੱਲਾਂ ਹੋਈਆਂ, ਸਾਰੀਆਂ ਤੁਹਾਡੇ ਨਾਲ ਡਿਟੇਲ 'ਚ ਦੱਸੀਆਂ।
ਅੱਛਾ, ਇਹਨਾਂ ਨੇ ਇੱਕ ਲਾਲਚ ਦੀ ਗੱਲ ਕੀਤੀ, ਕਿੰਨੇ ਕਿੰਨੇ ਕੋਈ ਆਫਰ ਕੀ ਕੀਤੀ ਜਾ ਰਹੀ?
ਦੇਖੋ, ਇਹਨਾਂ ਨੇ ਕਾਂਗਰਸ ਦੇ ਵੀ ਜੋ ਸਾਨੂੰ ਪਤਾ ਚੱਲ ਰਿਹਾ, ਕ- ਅਹ ਜਿਹੜੇ ਕਾਉਂਸਲਰ ਨੇ ਉਹਨਾਂ ਦੇ ਵੀ ਘਰ ਜਾ ਰਹੇ ਨੇ ਔਰ ਸਾਡੇ ਬੀਜੇਪੀ ਦੇ ਜਿਹੜੇ ਕਾਉਂਸਲਰ ਨੇ ਉਹਨਾਂ ਨੂੰ ਵੀ ਅਪਰੋਚ ਕੀਤਾ ਜਾ ਰਿਹਾ ਹੈ। ਆਫਰਾਂ ਵੱਡੀਆਂ ਵੱਡੀਆਂ ਕਰਦੇ ਨੇ, ਝੂਠ ਬੋਲਦੇ ਨੇ।
ਨਹੀਂ, ਆਫਰ ਕੀ?
ਦੇਖੋ ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹ ਝੂਠੇ ਲੋਕ ਨੇ, ਝੂਠ ਬੋਲਦੇ ਨੇ।
ਡਿਪਟੀ ਮੇਅਰ ਵਗੈਰਾ ਕੋਈ ਪਦ ਦੇ ਰਹੇ?
ਇਹ ਜਿਸ ਟਾਈਮ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਜੀ ਭਾਰਤੀ ਜਨਤਾ ਪਾਰਟੀ ਸਾਡੇ ਐਮਐਲਏ ਖਰੀਦ ਰਹੀ ਹੈ, ਵੀਹ ਕਰੋੜ ਰੁਪਏ ਮੁੱਲ ਲਾਤਾ, ਪੰਦਰਾਂ ਕਰੋੜ ਰੁਪਏ ਮੁੱਲ ਲਾਤਾ। ਇਹਨਾਂ ਦੇ ਐਮਐਲਏ ਦੋ ਦੋ ਟਕੇ ਦੇ ਐਮਐਲਏ ਨੇ ਔਰ ਆਪਣੀ ਕੀਮਤ ਵਧਾਉਣ ਵਾਸਤੇ ਇਹਨਾਂ ਨੇ ਉਸ ਟਾਈਮ ਕੀਮਤਾਂ ਰੱਖਦੀਆਂ ਜੀ ਵੀਹ ਕਰੋੜ ਰੁਪਈਆ, ਪੰਦਰਾਂ ਕਰੋੜ ਰੁਪਈਆ। ਜਿਹੜੇ ਦੋ ਦੋ ਟਕੇ ਦੇ ਵਿਕਣ ਵਾਲੇ ਐਮਐਲਏ ਹੋਣ, ਉਹਨਾਂ ਨੂੰ ਕੌਣ ਵੀਹ ਕਰੋੜ ਰੁਪਏ ਦੇ ਦੇਗਾ? ਔਰ ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਕੋਈ ਕੌਂਸਲਰ ਜਿਹੜਾ ਇਹਨਾਂ ਕੋਲ ਪਰਚੇਜ ਨਹੀਂ ਹੋ ਗਿਆ, ਖਰੀਦਿਆ ਨਹੀਂ ਜਾਏਗਾ। ਸਾਨੂੰ ਆਪਣੇ ਕਾਰਜਕਰਤਾ ਤੇ ਮਾਣ ਹੈ।
ਸਰ, ਤੁਸੀਂ ਕਹਿ ਰਹੇ ਹੋ ਵੀ ਅ, ਵੋਟਾਂ ਦੇ ਦੌਰਾਨ ਕਾਫੀ ਧੱਕੇਸ਼ਾਹੀ ਹੋਈ ਆ, ਹਾਲਾਂਕਿ ਅ, ਗੌਰਵ ਅਰੋੜਾ ਨੇ ਉਧਰ ਬੀਜੇਪੀ ਦੇ ਉਹਨਾਂ ਲਈ ਬੋਰਡ ਪਾੜੇ ਗਏ, ਵੀਡੀਓਜ਼ ਵਾਇਰਲ ਕੀਤੀਆਂ, ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਕਾਫੀ ਕੀਤਾ। ਕੀ ਤੁਸੀਂ ਜੋ ਚੁਣਾਵ ਚੁਣਾਵ ਆਯੋਗ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜੇ ਹੁੰਦੇ ਨੇ ਮੇਨ ਹੁੰਦੇ ਨੇ, ਉਹਨਾਂ ਨੂੰ ਕੋਈ ਕੰਪਲੇਂਟ ਦਿੱਤੀ ਸੀ? ਉਹਨਾਂ ਉੱਤੇ ਕੋਈ ਕਾਰਵਾਈ ਹੋਈ ਹੈ?
ਦੇਖੋ ਦੇਖੋ ਅਸੀਂ ਜ਼ਿਲ੍ਹੇ ਦੇ ਵੱਲੋਂ ਸਾਰੀਆਂ ਕੰਪਲੇਂਟਾਂ ਕਰ ਚੁੱਕੇ ਹਾਂ ਔਰ ਹੋਰ ਕੁਝ ਹੋਰ ਤਿਆਰ ਹੋਰ ਆ ਰਹੀਆਂ ਨੇ, ਜਿੱਦਾਂ ਜਿੱਦਾਂ ਸਾਨੂੰ ਪਤਾ ਚੱਲ ਰਿਹਾ। ਸਾਡੇ ਰਜਨੀਸ਼ ਧੀਮਾਨ ਜੀ, ਜ਼ਿਲ੍ਹਾ ਪ੍ਰਧਾਨ ਜੀ, ਬੜੇ ਬਰੀਕੀ ਦੇ ਨਾਲ ਉਹਦੀ ਜਾਂਚ ਕਰਕੇ ਹਰ ਜਗ੍ਹਾ ਤੇ ਕੋਰਟ 'ਚ ਵੀ ਜਾਵਾਂਗੇ, ਹਰ ਜਗ੍ਹਾ ਤੇ ਜਾ ਕੇ ਅਸੀਂ ਜਿੱਥੇ ਜਿੱਥੇ ਵੀ ਅਹ, ਬਿਲਕੁਲ ਜੀ, ਬਿਲਕੁਲ।
ਚੁਣਾਵ ਆਯੋਗ ਵੱਲੋਂ ਕੋਈ ਉਹਨਾਂ ਦੇ
ਅਸੀਂ ਨੱਬੇ ਲਗਭਗ ਇਲੈਕਸ਼ਨ ਕਮਿਸ਼ਨ ਨੂੰ ਇਲੈਕਸ਼ਨ ਵਾਲੇ ਦਿਨ ਜਾਂ ਦੋ ਦਿਨ ਪਹਿਲਾਂ ਜਿੰਨੀਆਂ ਕੰਪਲੇਂਟ ਸੀ, ਜਿੰਨੀਆਂ ਕੋਈ ਜਿਸ ਤਰ੍ਹਾਂ ਤੁਸੀਂ ਪ੍ਰੋਪਰ ਵਾਰਡ ਦੀ ਗੱਲ ਕਰ ਰਹੇ ਹੋ ਗੌਰਵ ਅਰੋੜਾ ਜੀ ਵਾਲੇ, ਉਹਦੀ ਵੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਪਾਈ ਆ ਔਰ ਬਕਾਇਦਾ ਬੋਰਡ ਫਾੜਦਿਆਂ ਦੀ ਪਿਕਚਰ ਉਹ ਸਾਰਾ ਕੁਝ ਨਾਲ ਸੈਂਡ ਕੀਤਾ ਹੋਇਆ।
ਕਰ ਚੁੱਕੇ ਕੰਪਲੇਂਟਾਂ। ਮੈਂ ਇੱਕ ਹੋਰ ਆਪਣੇ ਕਾਰਜਕਰਤਾ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ, ਕੋਈ ਡਿਪਟੀ ਮੇਅਰ ਦਾ ਤੁਹਾਨੂੰ ਲਾਲਚ ਦੇ ਰਹੇ ਨੇ, ਕੋਈ ਪੈਸੇ ਦਾ ਲਾਲਚ ਦੇ ਰਹੇ ਨੇ, ਇਹਨਾਂ ਦੀ ਵੀਡੀਓ ਬਣਾਵੋ। ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਜਿਹੜਾ ਤੁਹਾਨੂੰ ਇਹ ਲੋਕ ਕਹਿ ਰਹੇ ਨੇ ਤੁਹਾਡੇ ਪਰਚੇ ਬਣਾ ਦਿਆਂਗੇ, ਕੋਈ ਤੁਹਾਡੇ ਤੇ ਪਰਚਾ ਨਹੀਂ ਬਣਾ ਸਕਦਾ। ਜੇ ਪਰਚੇ ਬਣਾਉਣਗੇ ਤੇ ਭਾਰਤੀ ਜਨਤਾ ਪਾਰਟੀ ਉਹਦਾ ਜਵਾਬ, ਜਿੱਦਾਂ ਸਾਡੇ ਪ੍ਰਧਾਨ ਜੀ ਨੇ ਕਿਹਾ, ਅਸੀਂ ਦੇਵਾਂਗੇ। ਮੈਂ ਸਾਰੇ ਆਪਣੇ ਕਾਰਜਕਰਤਾ ਨੂੰ ਪ੍ਰਾਰਥਨਾ ਹੱਥ ਜੋੜ ਕੇ ਕਰਨਾ ਚਾਹੁੰਦਾ ਵੀ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਡਟ ਕੇ ਇਹਨਾਂ ਦਾ ਮੁਕਾਬਲਾ ਕਰੋ।
ਦਿੱਲੀ 'ਚ ਅਗਰ ਵੋਟਿੰਗ।
ਹੋਈ, ਮੰਨ ਲਓ ਤੁਹਾਡਾ ਕੈਂਡੀਡੇਟ ਖੜਾ ਹੋਇਆ ਤੇ ਤੁਸੀਂ ਕਾਂਗਰਸੀਆਂ ਦੇ ਕਾਉਂਸਲਰਾਂ ਨੂੰ ਵੀ ਕਹੋਗੇ ਕਿ ਉਹ ਤੁਹਾਨੂੰ ਵੋਟ ਪਾਉਣ?
ਦੇਖੋ, ਮੈਂ ਜੋ ਪ੍ਰਧਾਨ ਜੀ ਨੇ ਕਿਹਾ, ਮੈਂ ਤੇ ਅਪੀਲ ਕਰਨਾ ਚਾਹੁੰਦਾ ਵੀ ਜਿਸ ਤਰੀਕੇ ਦੇ ਨਾਲ ਸਾਰੇ ਦੇਸ਼ ਦੇ ਵਿੱਚ ਤਰੱਕੀ ਹੋ ਰਹੀ ਹੈ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਰਕਾਰਾਂ ਨੇ ਜਾਂ ਜਿੱਥੇ ਜਿੱਥੇ ਮੇਅਰ ਨੇ ਭਾਰਤੀ ਜਨਤਾ ਪਾਰਟੀ ਦੇ, ਜਿੰਨੀ ਡਿਵੈਲਪਮੈਂਟ ਹੋ ਰਹੀ ਹੈ, ਉਸ ਡਿਵੈਲਪਮੈਂਟ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਜੇ ਜਿੱਦਾਂ ਇੱਕ VOTING ਦੀ ਜਦੋਂ ਤੁਸੀਂ ਗੱਲ ਕੀਤੀ, ਜੇ ਵੋਟਾਂ ਇਹ ਕਰਾਉਂਦੇ ਨੇ ਤੇ ਜਿੱਥੇ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਮੇਅਰ ਖੜਾ ਹੁੰਦਾ ਹੈ ਜਾਂ ਕੁਝ ਹੁੰਦਾ ਹੈ, ਤੇ ਆਮ ਆਦਮੀ ਪਾਰਟੀ ਦੇ ਵੀ ਕਾਰਜਕਰਤਾ ਨੂੰ, ਕੌਂਸਲਰਾਂ ਨੂੰ ਚਾਹੀਦਾ ਵੇ ਬੀਜੇਪੀ ਨੂੰ ਵੋਟ ਪਾ ਦਿਓ। ਕਿਉਂ ਕਿ ਉਹਨਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਹੈ, ਪੰਜਾਬ ਦਾ ਮਾਹੌਲ ਠੀਕ ਹੋ ਜਾਵੇ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਸੋਚਣਾ ਚਾਹੀਦਾ ਹੈ।
ਠੀਕ ਹੈ ਜੀ, ਧੰਨਵਾਦ।